ਵਿਆਹ ਪੁਰਬ ਤੇ ਪਾਲਕੀ ਸਾਹਿਬ ਵੀ ਪਹੁੰਚ ਰਹੀ ਹੈ ਔਰ ਇੱਕ ਸਫਾਈ ਦਾ ਜਿਹੜਾ ਉਪਰਾਲਾ ਜਿਹੜਾ ਆਪਾਂ ਲਿਖਿਆ ਹੈ, ਅੱਜ ਮੈਂ ਬਤੌਰ ਦੁਕਾਨਾਂ ਤੇ ਜਾ ਜਾ ਕੇ ਡਸਟਬਿਨ ਜਿਹੜੇ ਨੇ ਉਹ ਦੇ ਰਿਹਾ, ਜਿਹਦੇ ਵਿੱਚ ਅਪੀਲ ਕਰ ਰਿਹਾ ਦੁਕਾਨਦਾਰਾਂ ਨੂੰ ਵੀ ਹੱਥ ਜੋੜ ਕੇ ਵੀ ਗਿੱਲਾ ਸੁੱਕਾ ਕੂੜਾ ਜਿਹੜਾ ਅਲੱਗ-ਅਲੱਗ ਪਾਉਣਾ, ਔਰ ਆਪ ਜੀ ਦੇ ਮਾਧਿਅਮ ਰਾਹੀਂ ਜਿੱਥੇ ਜਿੱਥੇ ਮੈਂ ਨਹੀਂ ਪਹੁੰਚ ਸਕਦਾ ਇੱਕ ਮੈਸੇਜ ਜਿਹੜਾ ਉੱਥੇ ਚਲੇ ਜਾਏਗਾ। ਸੋ ਕਹਿਣ ਦਾ ਭਾਵ ਅਸੀਂ ਵੀ ਚਾਹੁੰਦੇ ਹਾਂ ਵੀ ਹਰ ਬੰਦੇ ਦੀ ਖੇਚਲ ਘਟਣੀ ਚਾਹੀਦੀ ਹੈ। ਹੁਣ ਸਾਡੇ ਸਫਾਈ ਕਰਮਚਾਰੀ ਆ, ਉਹ ਪਹਿਲਾਂ ਕੂੜਾ ਇਕੱਠਾ ਕਰਦੇ ਨੇ, ਕਰਕੇ ਬਾਅਦ ਵਿੱਚ ਉਹਨੂੰ ਗਿੱਲਾ ਸੁੱਕਾ ਕਰਦੇ ਨੇ, ਫਿਰ ਸੁੱਟਦੇ ਨੇ, ਉਹਨਾਂ ਦੀ ਖੇਚਲ ਵੱਧਦੀ ਹੈ। ਇਹੋ ਕੂੜਾ ਸੁੱਟਣ ਤੋਂ ਪਹਿਲਾਂ ਆਪਾਂ ਗਿੱਲਾ ਸੁੱਕਾ ਅਲੱਗ-ਅਲੱਗ ਕਰ ਦਈਏ ਨਾ, ਠੀਕ ਹੈ, ਉਹਦੇ ਨਾਲ ਉਹਨਾਂ ਦਾ ਪੰਜਾਹ ਪਰਸੈਂਟ ਕੰਮ ਘੱਟ ਜਾਂਦਾ, ਤੇ ਜਦੋਂ ਪੰਜਾਹ ਪਰਸੈਂਟ ਕੰਮ ਘੱਟ ਜੂਗਾ ਤਾਂ ਖੇਚਲ ਨੇਚਰਲੀ ਉਹਨਾਂ ਦੀ ਘੱਟ ਜੂਗੀ। ਕੂੜਾ ਜਦੋਂ ਹੁਣ ਦੁਕਾਨ ਤੇ ਝਾੜੂ ਮਾਰਨਾ ਜੀ, ਖਲਾਰਾ ਜਿਹੜਾ ਉਹ ਸਾਰਾ ਇੱਥੇ ਆਪਾਂ ਆਪਾਂ ਆਪੋ ਆਪਣੇ ਡਸਟਬਿਨ ਲਾ ਲੈਣਾ ਤੇ ਉਹ ਖਲਾਰਾ ਵੰਡਿਆ ਜਾਏ। ਮੈਂ ਇੱਕ ਗੱਲ ਦੱਸਾਂ, ਦੇਖੋ ਜੇ ਪੰਜਾਬ ਵਾਸੀ ਅਮਰੀਕਾ ਕੈਨੇਡਾ ਦੀਆਂ ਗੱਲਾਂ ਕਰ ਸਕਦੇ ਨੇ, ਜੇ ਪੰਜਾਬ ਵਾਸੀ ਅਮਰੀਕਾ ਕੈਨੇਡਾ ਆ ਯੂਰਪ ਜਰਮਨ ਇਟਲੀ ਨੂੰ ਵਧੀਆ ਸ਼ਹਿ ਸਿਟੀਆਂ ਦੱਸ ਸਕਦੇ ਨੇ, ਇਹ ਵੀ ਚਾਹੁੰਦੇ ਨੇ ਵੀ ਆਪਾਂ ਉਪਰਾਲਾ ਕਰੀਏ। ਹੁਣ ਅੱਜ ਉਪਰਾਲਾ ਕਰਨ ਲਈ ਆਏ ਆ ਤੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਮੈਂ ਡਸਟਬਿਨ ਜਿੰਨੇ ਕੁ ਦੇ ਰਿਹਾ ਉਹ ਮੈਂ ਦੇ ਜਾਣੇ ਜੀ, ਔਰ ਜਿਨ੍ਹਾਂ ਨੂੰ ਨਹੀਂ ਪਹੁੰਚਣੇ ਇਹ ਵੱਧ ਤੋਂ ਵੱਧ ਦੋ ਢਾਈ ਤਿੰਨ ਸੌ ਰੁਪਏ ਦਾ ਹੋਊਗਾ, ਆਪੋ ਆਪਣੀਆਂ ਦੁਕਾਨਾਂ ਦੇ ਬਾਹਰ-ਬਾਹਰ ਰੱਖ ਲੈਣ। ਮੈਨੂੰ ਹੁਣੇ ਅਫਸਰ ਸਾਹਿਬਾਨਾਂ ਨੇ ਦੱਸਿਆ ਵੀ ਦੋ ਟਾਈਮ ਟਰਾਲੀ ਆਊਗੀ ਜੀ, ਇੱਕ ਸਵੇਰੇ ਇੱਕ ਦੁਪਹਿਰੇ, ਠੀਕ ਹੈ ਜੀ। ਜਿਹੜਾ ਸਵੇਰ ਦਾ ਕੂੜਾ ਹੋਊਗਾ ਉਹ ਸਵੇਰ ਨੂੰ ਲੈ ਜਾਊਗੀ, ਜਿਹੜਾ ਦੁਪਹਿਰ ਦਾ ਹੋਊਗਾ ਉਹ ਦੁਪਹਿਰ ਨੂੰ ਲੈ ਜਾਊਗੀ, ਜਿਹੜਾ ਰਾਤ ਦਾ ਕੂੜਾ ਇਕੱਠਾ ਹੋਇਆ ਹੋਊਗਾ ਉਹ ਸਵੇਰੇ ਜਦੋਂ ਨੌ ਵਜੇ ਨਾ ਆਉਣਾ ਵਾ ਉਦੋਂ ਇਕੱਠਾ ਕਰਕੇ ਲੈ। ਮੈਂ ਇੱਕ ਗੱਲ ਕਹੂੰਗਾ ਜੀ, ਮੇਰਾ ਫਰਜ਼ ਹੈ ਮਿਹਨਤ ਕਰਨੀ, ਮੇਰਾ ਫਰਜ਼ ਹੈ ਇੱਕ ਘਰ ਦਾ ਆਗੂ ਹੋਣ ਦੇ ਨਾਤੇ ਸਲਾਹ ਦੇਣੀ। ਜੇ ਤੇ ਮੇਰੀ ਇਹ ਸਲਾਹ ਮੰਨ ਲੈਣਗੇ ਤੇ ਆਪਾਂ ਕਾਮਯਾਬ ਹੋ ਜਾਂਗੇ। ਬਸ ਮੈਨੂੰ ਇੱਕੋ ਸ਼ੰਕਾ, ਅਕਾਲੀਆਂ ਤੇ ਕਾਂਗਰਸੀਆਂ ਤੇ ਬੀਜੇਪੀ ਵਾਲਿਆਂ ਨੇ ਨਹੀਂ ਜੇ ਮੰਨੀ, ਜਿਹੜੇ ਚੌਂਕ 'ਚ ਜ਼ਿਆਦਾ ਕੂੜਾ ਲੱਗਾ ਹੋਊਗਾ ਇਹ ਸਮਝ ਲਓ ਅਕਾਲੀ ਕਾਂਗਰਸੀ ਬੀਜੇਪੀ ਸੁੱਟ ਕੇ ਗਏ। ਜਿਹੜੇ ਬੰਦੇ ਆਮ ਆਦਮੀ ਪਾਰਟੀ ਵਾਲੇ ਹੋਣਗੇ ਜਾਂ ਜਿਹੜੇ ਇੱਕ ਆਪਣੇ ਸ਼ਹਿਰ ਨੂੰ ਸੋਹਣਾ ਰੱਖਣ ਵਾਲੇ ਹੋਣਗੇ, ਠੀਕ ਆ, ਉਹ ਇਹ ਇਸ ਕਨਸੈਪਟ ਨੂੰ ਜਿਹੜਾ ਉਹ ਕਾਮਯਾਬ ਕਰਨਗੇ। ਹਾਂ, ਮੈਂ ਉਹ ਜਿਹੜੀ ਗੱਲ ਕੀਤੀ ਸੀ, ਅਸਲ 'ਚ ਨਾ ਜਦੋਂ ਔਖਾ ਸਮਾਂ ਹੁੰਦਾ ਨਾ ਉਦੋਂ ਇੱਕ ਫਰਜ਼ ਹੁੰਦਾ ਵੀ ਯਾਰ ਆਪਾਂ ਆਪਣੇ ਸ਼ਹਿਰ ਵਾਸੀਆਂ ਨੂੰ ਉਹਨਾਂ ਦੇ ਹੌਸਲੇ ਤਗੜੇ ਕਰਨੇ, ਉਹਨਾਂ ਨੂੰ ਇਹ ਉਹਨਾਂ ਨੂੰ ਇਹ ਦੱਸਣਾ ਵੀ ਪਰਵਾਹ ਨਾ ਕਰੋ ਯਾਰ, ਆਪਾਂ ਬੈਠੇ ਹਾਂ। ਹੁਣ ਸਵੇਰ ਤੋਂ ਲੈ ਕੇ ਸ਼ਾਮ ਤੱਕ ਅਫਸਰ ਅਧਿਕਾਰੀਆਂ ਨਾਲ ਮੈਂ ਟੱਚ 'ਚ, ਸਵੇਰ ਦੀਆਂ ਹੀ ਮਸ਼ੀਨਾਂ ਲਾਈਆਂ ਨੇ। ਜਦੋਂ ਮੀਂਹ ਹਟ ਗਿਆ ਨਾ, ਇਹਨਾਂ ਨੂੰ ਪਤਾ ਲੱਗ ਗਿਆ ਵੀ ਹੁਣ ਮੀਂਹ ਹਟ ਗਿਆ, ਬਸ ਸੱਤ ਵਜੇ ਤੱਕ ਤਾਂ ਮੀਂਹ ਪੈ ਰਿਹਾ ਹੈ। ਮੀਂਹ ਹਟਿਆ ਵੇਖ ਕੇ ਉਦੋਂ ਫਿਰ ਉਹ ਨਿਕਲ ਆਏ ਘਰਾਂ ਚੋਂ ਬਾਹਰ ਜਾ ਕੇ, ਜਿਹੜਾ ਫੋਟੋ ਕਲਚਰ ਚੱਲਦਾ ਇਹਨਾਂ ਦਾ ਸਿਆਸੀ ਕਲਾਕਾਰਾਂ ਦਾ, ਵੀ ਇੱਕ ਤੇ ਇੱਕ ਤੇ ਡਰਾਈ ਇੰਨਾ ਕੁ ਜਾ ਰਿਹਾ, ਪਾਣੀ ਹੁਣੇ ਚੜ੍ਹ ਕੇ ਆ ਗਿਆ ਜੀ। ਉਹ ਲੋਕ ਵਿਚਾਰੇ ਮੈਨੂੰ ਘੱਟੋ ਘੱਟ ਨਹੀਂ, ਮੈਂ ਉਹ ਵੀਡੀਓ ਪਾਉਣੀ ਨਹੀਂ ਸੀ, ਮੈਨੂੰ ਪੱਚੀ ਤੋਂ ਤੀਹ ਫੋਨ ਆ ਗਏ, ਯਾਰ ਇਹ ਪੈਨਿਕ ਕ੍ਰੀਏਟ ਕਰ ਰਹੇ ਆਪਾਂ।
ਆਪਾਂ ਇਹ ਕਹੀਏ ਵੀ ਕੋਈ ਗੱਲ ਨਹੀਂ, ਦੁਕਾਨਦਾਰ ਵੀਰੋ, ਬਟਾਲਾ ਵਾਸੀਓ, ਆਪਾਂ ਖਲੋਤੇ ਆ। ਜਦੋਂ ਮੇਰੇ ਵੱਲੋਂ ਕੋਈ ਮੈਸੇਜ ਨਹੀਂ ਆਇਆ, ਜਦੋਂ ਮੇਰੇ ਵੱਲੋਂ ਕੋਈ ਗੱਲਬਾਤ ਐਸੀ ਹੋਈ ਨਹੀਂ, ਹੁਣ ਮੈਂ ਡੀਸੀ ਸਾਹਿਬ ਨਾਲ, ਮੈਂ ਨਹਿਰੀ ਵਿਭਾਗ ਦੇ ਨਾਲ ਮੈਂ ਟੱਚ 'ਚ ਬੈਠਾ, ਮੈਨੂੰ ਨਹੀਂ ਪਤਾ, ਮੇਰਾ ਪਰਿਵਾਰ ਆ, ਮੈਂ ਆਪਣੀ ਜ਼ਿੰਮੇਵਾਰੀ ਨਿਭਾਉਣੀ ਆ। ਪਰ ਦੁੱਖ ਦੀ ਗੱਲ ਇਹ ਇੱਕ ਵੱਖਰੀ ਪੈਨਿਕ ਕ੍ਰੀਏਟ ਕਰਨ ਵਾਲੀਆਂ ਗੱਲਾਂ, ਪਰ ਉਹ ਵਾਕਈ ਇੱਕ ਸਿਆਸੀ ਕਲਾਕਾਰ ਵੱਲੋਂ ਜਿਹੜੀ ਹੈ। ਹੱਥ ਜੋੜ ਕੇ ਬੇਨਤੀ ਕਰਦਾ ਅਕਾਲੀਆਂ, ਕਾਂਗਰਸੀਆਂ, ਬੀਜੇਪੀ ਵਾਲਿਆਂ ਨੂੰ, ਗੁਰੂ ਘਰ ਦਾ ਕੰਮ, ਕੋਈ ਪਾਰਟੀਬਾਜੀ, ਤਗੜੇ ਹੋ ਕੇ ਸਾਰੇ ਆਓ, ਜਿੱਥੇ ਮੇਰੀ ਲੋੜ ਆ ਮੈਨੂੰ ਦੱਸੋ, ਆਪਾਂ ਰਲ ਕੇ ਸਾਰੇ ਕੰਮ ਕਰੀਏ। ਇਹ ਕੋਈ ਜ਼ਿੰਮੇਵਾਰੀ ਇਕੱਲੀ ਮੇਰੀ ਨਹੀਂ ਬਣਦੀ, ਆਪਾਂ ਵੀ ਸ਼ਹਿਰ ਦੇ ਬਾਸ਼ਿੰਦੇ ਆ, ਆਪਾਂ ਵੀ ਆਪੋ ਆਪਣੀਆਂ ਪਾਰਟੀਆਂ ਦੇ ਆਗੂ ਆ, ਆਓ ਸਾਰੇ ਰਲ ਕੇ ਕੰਮ ਕਰੀਏ, ਠੀਕ ਹੈ? ਕੀ ਲੋੜ ਹੈ ਗੁਰੂ ਦੇ ਨਾਂ ਤੇ ਵੀ ਜਿਹੜਾ ਬੰਦਾ ਸਿਆਸਤ ਕਰਦਾ, ਉਹ ਤੋਂ ਨੀਚ ਬੰਦਾ।